ਹੈਲੋ ਬੱਚੋ, ਦੂਸਰੀ ਜਮਾਤ ਦੀ ਕਵਿਤਾ ਘੜੀ। ਇਸ ਵਿੱਚ ਕਵੀ ਸਾਨੂੰ ਘੜੀ ਦੀ ਇੰਪੋਰਟੈਂਸ ਦੱਸਦਾ ਹੈ ਕਿ ਸਾਡੀ ਲਾਈਫ ਵਿੱਚ ਘੜੀ ਦੀ ਕੀ ਇੰਪੋਰਟੈਂਸ ਹੈ। ਆਓ ਅਸੀਂ ਇਹ ਕਵਿਤਾ ਪੜ੍ਹੀਏ ਤੇ ਜਾਣੀਏ ਕਿ ਘੜੀ ਦਾ ਸਾਡੀ ਜ਼ਿੰਦਗੀ ਵਿੱਚ ਕੀ ਮਹੱਤਵ ਹੈ। ਘੜੀ ਦੀ ਟਿਕ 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 ਚਾਲ, ਚਲੇ ਆਪਣੀ ਮਸਤੀ ਨਾਲ, ਦੱਸੇ ਵਕਤ ਦੀ ਕਰੋ ਸੰਭਾਲ, ਘੜੀ ਦੀ ਟਿਕ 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 ਚਾਲ। ਘੜੀ ਹਮੇਸ਼ਾ ਟਿਕ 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 ਚੱਲਦੀ ਰਹਿੰਦੀ ਹੈ ਅਤੇ ਸਾਨੂੰ ਇਹ ਦੱਸਦੀ ਹੈ ਕਿ ਆਪਣੇ ਵਕਤ ਦੀ ਸੰਭਾਲ ਕਰੋ, ਕਿਉਂਕਿ ਘੜੀ ਤਾਂ ਚੱਲਦੀ ਰਹਿਣੀ ਹੈ। ਜਦੋਂ ਸਮਾਂ ਇੱਕ ਵਾਰ ਚੱਲ ਜਾਂਦਾ, ਵਾਪਸ ਨਹੀਂ ਆਉਂਦਾ, ਤਾਂ ਸਾਨੂੰ ਆਪਣੇ ਸਮੇਂ ਦੀ ਸੰਭਾਲ ਕਰਨੀ ਚਾਹੀਦੀ। ਸੱਠ ਸੈਕਿੰਡ ਦਾ ਮਿੰਟ ਬਣਾਵੇ, ਸੱਠ ਸੈਕਿੰਡਾਂ ਦਾ ਮਿੰਟ ਬਣਦਾ ਹੈ ਅਤੇ ਸੱਠ ਮਿੰਟਾਂ ਦਾ ਇੱਕ ਘੰਟਾ ਬਣਦਾ। ਘੰਟੇ ਮਿੰਟਾਂ ਵਿੱਚ ਉਡਾਵੇ, ਵੇਲੇ ਆਵੇ ਵੇਲੇ ਜਾਵੇ, ਜਾਂਦਾ ਜਾਂਦਾ ਹੱਥ ਨਾ ਆਵੇ। ਅਤੇ ਘੰਟੇ ਅਗਰ ਅਸੀਂ ਫਾਲਤੂ ਕੰਮਾਂ ਵਿੱਚ ਆਪਣੇ ਸਮੇਂ ਨੂੰ ਲਾਵਾਂਗੇ ਤਾਂ ਸਾਡੇ ਘੰਟੇ ਮਿੰਟਾਂ ਵਿੱਚ ਉੱਡ ਜਾਏਂਗੇ, ਅਤੇ ਇੱਕ ਵਾਰੀ ਵੇਲਾ ਚੱਲ ਗਿਆ ਤਾਂ ਉਹ ਵਾਪਸ ਕਦੇ ਨਹੀਂ ਆਉਂਦਾ। ਵੇਲੇ ਦਾ ਇੱਥੇ ਮਤਲਬ ਹੈ ਸਮਾਂ। ਅਤੇ ਸਾਨੂੰ ਇਸ ਕਰਕੇ ਆਪਣਾ ਸਮਾਂ ਚੰਗੇ ਕੰਮਾਂ ਵਿੱਚ ਲਾਉਣਾ ਚਾਹੀਦਾ, ਪੜ੍ਹਾਈ ਵਿੱਚ ਲਾਉਣਾ ਚਾਹੀਦਾ, ਚੰਗੀਆਂ ਆਦਤਾਂ ਸਿੱਖਣ ਵਿੱਚ ਲਾਉਣਾ ਚਾਹੀਦਾ, ਖੇਲਣ ਵਿੱਚ ਲਾਉਣਾ ਚਾਹੀਦਾ ਹੈ। ਚੱਲਣਾ ਪੈਣਾ ਵੇਲੇ ਨਾਲ, ਘੜੀ ਦੀ ਟਿਕ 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 ਚਾਲ, ਸਾਨੂੰ ਸਮੇਂ ਦੇ ਨਾਲ ਚੱਲਣਾ ਪੈਣਾ, ਨਹੀਂ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਸਫਲ ਕਦੇ ਨਹੀਂ ਹੋਵਾਂਗੇ। ਵੇਲੇ ਨਾਲ ਸਕੂਲੇ ਆਓ, ਪੜ੍ਹ ਕੇ ਸਿੱਖ ਕੇ ਘਰ ਨੂੰ ਜਾਓ। ਸਾਨੂੰ ਸਮੇਂ 'ਤੇ ਸਕੂਲ ਆਉਣਾ ਚਾਹੀਦਾ ਹੈ ਅਤੇ ਪੜ੍ਹ ਕੇ ਅਤੇ ਸਿੱਖ ਕੇ ਘਰ ਨੂੰ ਜਾਣਾ ਚਾਹੀਦਾ। ਵੇਲੇ ਨਾਲ ਹੀ ਕਰੋ ਪੜ੍ਹਾਈ, ਕਾਹਦੀ ਵੇਲੇ ਨਾਲ ਲੜਾਈ। ਸਾਨੂੰ ਵੇਲੇ ਨਾਲ ਆਪਣੀ, ਮਤਲਬ ਕਿ ਸਮੇਂ ਸਿਰ ਆਪਣੀ ਪੜ੍ਹਾਈ ਕਰਨੀ ਚਾਹੀਦੀ ਹੈ। ਇੱਕ ਸਮੇਂ ਨਿਸ਼ਚਿਤ ਕਰਨਾ ਚਾਹੀਦਾ ਕਿ ਕਿਸ ਟਾਈਮ ਸਾਨੂੰ ਪੜ੍ਹਾਈ ਕਰਨੀ ਹੈ, ਕਿਸ ਟਾਈਮ ਸਾਨੂੰ ਖੇਲਣਾ ਹੈ, ਕਿਸ ਸਮੇਂ ਸਾਨੂੰ ਸੌਣਾ ਹੈ। ਤਾਂ ਸਾਨੂੰ ਸਮੇਂ ਨਾਲ ਸਾਨੂੰ ਕੋਈ ਲੜਾਈ ਨਹੀਂ ਕਰਨੀ ਚਾਹੀਦੀ। ਸੋਵੋ ਜਾਗੋ ਵੇਲੇ ਨਾਲ, ਸਾਡਾ ਸੌਣ ਦਾ ਜਾਗਣ ਦਾ ਇੱਕ ਟਾਈਮ ਨਿਸ਼ਚਿਤ ਹੋਣਾ ਚਾਹੀਦਾ ਹੈ। ਘੜੀ ਦੀ ਟਿਕ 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 ਚਾਲ। ਇਸ ਵਿੱਚ ਕਵੀ ਸਾਨੂੰ ਘੜੀ ਦੇ ਬਾਰੇ ਦੱਸਦਾ ਹੈ ਕਿ ਅਗਰ ਅਸੀਂ ਸਮੇਂ ਦੀ ਪਰਵਾਹ ਨਹੀਂ ਕਰਾਂਗੇ, ਵਕਤ ਦੀ ਪਰਵਾਹ ਨਹੀਂ ਕਰਾਂਗੇ, ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਵਾਂਗੇ। ਸਾਨੂੰ ਆਪਣਾ ਸਮੇਂ ਪੜ੍ਹਾਈ ਵਿੱਚ, ਚੰਗੀਆਂ ਆਦਤਾਂ ਵਿੱਚ, ਸਪੋਰਟਸ ਵਿੱਚ ਲਗਾਉਣਾ ਚਾਹੀਦਾ ਹੈ। ਜ਼ਿਆਦਾ ਟਾਈਮ ਟੀ ਵੀ ਅਤੇ ਫਾਲਤੂ ਕੰਮਾਂ ਵਿੱਚ ਨਹੀਂ ਲਾਉਣਾ ਚਾਹੀਦਾ। ਇਸ ਦੇ ਕੁਝ ਔਖੇ ਸ਼ਬਦ ਹਨ। ਕਾਹਦੀ, ਕਾਹਦੀ ਕਿਸ ਗੱਲ ਦੀ। ਘੰਟਾ ਸਮੇਂ ਦਾ ਅਰਸਾ। ਚਾਲ ਤੋਰ। ਮਿੰਟ ਸੱਠ ਸੈਕਿੰਡ ਮਿਲ ਕੇ ਇੱਕ ਮਿੰਟ ਬਣਾਉਂਦੇ ਹਨ। ਵਕਤ ਸਮਾਂ, ਵੇਲਾ ਸਮਾਂ ਵੀ ਅਤੇ ਵਕਤ ਵੀ। ਹੇਠਾਂ ਦਿੱਤੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਘੜੀ ਵਿੱਚ ਕਿੰਨੀਆਂ ਸੂਈਆਂ ਹੁੰਦੀਆਂ ਹਨ? ਇੱਕ, ਦੋ, ਤਿੰਨ ਜਾਂ ਚਾਰ? ਤਿੰਨ। ਸੋ ਛੋਟੀ ਸੂਈ ਕੀ ਦੱਸਦੀ ਹੈ? ਘੰਟੇ, ਦਿਨ, ਸੈਕਿੰਡ ਜਾਂ ਮਿੰਟ? ਕੀ ਦੱਸਦੀ ਹੈ? ਘੰਟੇ। ਵੱਡੀ ਸੂਈ ਕੀ ਦੱਸਦੀ ਹੈ? ਘੰਟੇ, ਮਿੰਟ, ਦਿਨ ਜਾਂ ਸੈਕਿੰਡ? ਮਿੰਟ।
ਇੱਕ ਦਿਨ ਵਿੱਚ ਕਿੰਨੇ ਘੰਟੇ ਹੁੰਦੇ ਹਨ? ਦੋ, ਚਾਰ, ਬਾਰਾਂ, ਚੌਵੀ। ਚੌਵੀ। ਇੱਕ ਘੰਟੇ ਵਿੱਚ ਕਿੰਨੇ ਮਿੰਟ ਹੁੰਦੇ ਹਨ? ਚੌਵੀ, ਬਾਰਾਂ, ਸੱਠ ਜਾਂ ਤੀਹ? ਸੱਠ। ਇਸ ਕਵਿਤਾ ਦੀਆਂ ਖਾਲੀ ਥਾਵਾਂ। ਘੜੀ ਡੈਸ਼ ਦਿਖਾਉਂਦੀ ਹੈ ਸਮਾਂ। ਘੜੀ ਵਿੱਚ ਇਹ ਕੰਮ ਘੜੀ ਦੀਆਂ ਸੂਈਆਂ ਕਰਦੀਆਂ ਹਨ। ਸਭ ਤੋਂ ਵੱਡੀ ਸੂਈ ਮਿੰਟ ਦਿਖਾਉਂਦੀ ਹੈ। ਛੋਟੀ ਸੂਈ ਘੰਟੇ ਦਿਖਾਉਂਦੀ ਹੈ। ਸੱਠ ਸੈਕਿੰਡ ਦਾ ਇੱਕ ਮਿੰਟ ਬਣਦਾ ਹੈ। ਸੱਠ ਮਿੰਟਾਂ ਦਾ ਇੱਕ ਘੰਟਾ ਬਣਦਾ ਹੈ। ਘੜੀ ਦੀਆਂ ਇਹ ਸੂਈਆਂ ਦਿਨ ਰਾਤ ਚੱਲਦੀਆਂ ਰਹਿੰਦੀਆਂ ਹਨ। Thank you ਬੱਚੋ, ਬਾਏ ਬਾਏ।